ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਆਪਣੀ ਨੇਹਾ ਵੈਦ ਜੀ। ਜੇਕਰ ਕਿਸੇ ਨੂੰ ਲੀਵਰ ਦੀ ਪ੍ਰੋਬਲਮ ਵੱਧਦੀ ਜਾ ਰਹੀ ਹੈ, ਯਾਨੀ ਕਿ ਜ਼ਿਆਦਾ ਭੁੰਨਿਆ ਹੋਇਆ, ਤਲਿਆ ਹੋਇਆ ਖਾਣ ਨਾਲ, ਐਲਕੋਹਲ ਦਾ ਇਸਤੇਮਾਲ ਕਰਦੇ ਨੇ, ਇਹ ਵਨ ਬਾਈ ਵਨ ਗ੍ਰੇਡ ਹੁੰਦੀ ਜਾਂਦੀ ਆ, ਹਨਾ, ਵੱਧਦੀ ਜਾਂਦੀ ਹੈ ਜਿਨ੍ਹਾਂ ਨੂੰ ਇਹ ਪ੍ਰੋਬਲਮ, ਉਹਨਾਂ ਲਈ ਸਭ ਤੋਂ ਬੈਟਰ ਤਾਂ ਇਹ ਹੈਗਾ ਆਯੁਰਵੇਦ ਦੇ ਅਨੁਸਾਰ ਕਿ ਤੁਸੀਂ ਇਸ਼ੂ ਰਸ ਪੀਓ। ਇਸ਼ੂ ਰਸ ਮੀਨਸ ਗੰਨੇ ਦਾ ਜੂਸ, ਠੀਕ ਹੈ। ਇਹਦਾ ਡੇਲੀ ਸੇਵਨ ਕਰੋ ਤੁਸੀਂ। ਜਿਹੜਾ ਡਾਇਬਟਿਕ ਹੈ ਉਹ ਨਾ ਕਰੇ, ਬਾਕੀ ਤੁਸੀਂ ਨਾਰਮਲ ਹੋ ਜਿਹੜੇ, ਉਹ ਇਹਦਾ ਗੰਨੇ ਦਾ ਜੂਸ ਪੀ ਸਕਦੇ ਹੋ। ਐਂਡ ਸੈਕੰਡਲੀ ਤੁਸੀਂ ਕੀ ਆਂਦਾ, ਇੱਕ ਕਾਲਮੇਘ ਦੇ ਪੱਤੇ ਆਉਂਦੇ ਆ, ਉਹ ਕੌੜੇ ਜ਼ਰੂਰ ਹੁੰਦੇ ਨੇ, ਉਹਨਾਂ ਨੂੰ ਚਮਚ ਦਾ ਚੌਥਾ ਹਿੱਸਾ ਸ਼ਹਿਦ ਦੇ ਨਾਲ ਉਹਦਾ ਸੇਵਨ ਕਰੋ, ਠੀਕ ਹੈ। ਉਹਦਾ ਸੇਵਨ ਕਰੋ। ਜਿਹਨਾਂ ਜਿਹੜੇ ਡਾਇਬਟਿਕ ਨੇ ਉਹ ਸ਼ਹਿਦ ਨਾਲ ਨਹੀਂ, ਉਹ ਪਾਣੀ ਨਾਲ ਲੈ ਸਕਦੇ ਨੇ। ਕਾਲ ਮੇਘ ਦੇ ਪੱਤੇ ਇਹ ਤੁਹਾਡੇ ਲੀਵਰ ਨੂੰ ਬਿਲਕੁਲ ਹੀ ਨਵਾਂ ਤੇ ਨਕੋਰ ਬਣਾ ਦੇਗਾ, ਫਰੈਸ਼ ਕਰ ਦੇਗਾ। ਔਰ ਤੁਸੀਂ ਇਹ ਜਿਹੜੀ ਦੂਸਰੀ ਦਵਾਈਆਂ ਨੇ, ਇਹਨਾਂ ਨੂੰ ਖਾਣ ਤੋਂ ਬਚੋ। ਇਹ ਤੁਹਾਡੇ ਲੀਵਰ ਨੂੰ ਸਹੀ ਨਹੀਂ ਕਰਦੀਆਂ, ਬਲਕਿ ਹੋਰ ਪ੍ਰੋਬਲਮ ਦੇ ਵਿੱਚ ਲਿਆਉਂਦੀਆਂ ਨੇ। ਤੁਸੀਂ ਇਹ ਚੀਜ਼ਾਂ ਦਾ ਇਸਤੇਮਾਲ ਕਰਕੇ ਆਪਣੇ ਲੀਵਰ ਨੂੰ ਪਹਿਲਾਂ ਵਾਂਗ ਤੰਦਰੁਸਤ ਬਣਾ ਸਕਦੇ ਹੋ। ਸੋ।